ਮੈਨੂੰ Narangwal ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, Narangwal ਨਾਲ ਹੀ ਹੈ Narangwal। ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਜ- ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ, ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ Narangwal ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਪਹੁ- ਤੇ ਉਹਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ ਹੈ? ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿੰਦਾ ਵੀ ਵੀ ਨਾ ਕਰੋ, ਐ ਕਰੋ। ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ ਦੋ ਘੰਟੇ ਦੇ ਦੇ ਬਸ, ਦੋ ਘ- ਕਹਿੰਦਾ ਸ਼ਾਮਲਾਟ ਚ ਕੋਠੀ ਹੈ। ਕੋਠੀ ਸ਼ਾਮਲਾਟ ਚ ਹੈ, ਪੰਚਾਇਤੀ ਜ਼ਮੀਨ ਚ। ਮੈਂ ਕਿਹਾ ਦੋ ਘੰਟੇ ਦੇ ਦੇ, ਬਸ ਹੋ ਗਿਆ ਕੰਮ। ਗਿਆਰਾਂ ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ Narangwal ਵਾਲਿਆਂ ਨੇ। ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ। ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਹੈ, ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ। ਮੈਨੂੰ Narangwal ਦੇ ਸਰਪੰਚ ਵਾਲੀ ਤੁਸੀਂ ਗੱਲ ਪੜ੍ਹੀ ਹੋਣੀ, Narangwal ਨਾਲ ਹੀ ਹੈ Narangwal। ਤੇ ਉਹ ਮੈਂ ਇੱਕ ਵੀਡੀਓ ਦੇਖੀ ਟੀਵੀ ਤੇ, ਉਹ ਜ- ਕੋਈ ਲੇਡੀ ਨਾਲ ਕੋਈ ਬਹਿਸ ਚੱਲ ਰਹੀ ਸੀ। ਚਲੋ ਅਸੀਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੇ ਹਾਂ, ਪਰ ਉਹ ਕਹਿੰਦੀ ਸੀ ਤੂੰ ਮੈਨੂੰ ਹਟਾ ਕੇ ਦਿਖਾ, ਮੈਂ ਨਸ਼ਾ ਵੇਚੂੰਗੀ। ਮੈਂ ਕਿਹਾ ਇੰਨੀ ਇੰਨੀ ਦਲੇਰੀ। ਮੈਂ Narangwal ਦੇ ਸਰਪੰਚ ਨੂੰ ਫੋਨ ਕਰ ਲਿਆ। ਮੈਂ ਕਿਹਾ ਜੀ ਜਗਰਾਉਂ ਥਾਣੇ 'ਚ ਪੈਂਦਾ। ਮੈਂ ਐਸਐਸਪੀ ਸਾਹਿਬ ਨੂੰ ਕਿਹਾ ਮੇਰੀ ਗੱਲ ਕਰਾਓ, ਪਹੁ- ਤੇ ਉਹਨੇ ਕਰਾਤੀ। ਤੇ ਮੈਂ ਕਿਹਾ ਕੀ ਮਾਮਲਾ ਹੈ? ਉਹ ਕਹਿੰਦੇ ਜੀ ਨਸ਼ਾ ਵੇਚਦੇ ਆ ਜੀ, ਤੇ ਕਈ ਸਾਲਾਂ ਤੋਂ ਵੇਚਦੇ ਆ। ਮੈਂ ਕਹਿੰਦਾ ਵੀ ਵੀ ਨਾ ਕਰੋ, ਐ ਕਰੋ। ਕਹਿੰਦਾ ਮੂਹਰੋਂ ਗਲ ਪੈਂਦੇ ਆ। ਮੈਂ ਕਿਹਾ ਦੋ ਘੰਟੇ ਦੇ ਦੇ ਬਸ, ਦੋ ਘ- ਕਹਿੰਦਾ ਸ਼ਾਮਲਾਟ ਚ ਕੋਠੀ ਹੈ। ਕੋਠੀ ਸ਼ਾਮਲਾਟ ਚ ਹੈ, ਪੰਚਾਇਤੀ ਜ਼ਮੀਨ ਚ। ਮੈਂ ਕਿਹਾ ਦੋ ਘੰਟੇ ਦੇ ਦੇ, ਬਸ ਹੋ ਗਿਆ ਕੰਮ। ਗਿਆਰਾਂ ਵਜੇ ਤੱਕ ਕੋਠੀ ਢਾਤੀ ਸੀਗੀ ਜੀ। ਤੇ ਲੋਕ ਕਹਿੰਦੇ ਉਹਨਾਂ ਨੇ ਲੱਡੂ ਵੰਡੇ ਪਿੰਡ 'ਚ Narangwal ਵਾਲਿਆਂ ਨੇ। ਉਹਨਾਂ ਨੇ ਧੰਨਵਾਦ ਕੀਤਾ ਗੁਰਦੁਆਰਾ ਸਾਹਿਬ ਜਾ ਕੇ ਸਾਰੇ ਪਿੰਡ ਨੇ। ਉੱਥੋਂ ਕੰਮ ਸ਼ੁਰੂ ਹੋ ਗਿਆ। ਤੇ ਹੁਣ ਤੁਹਾਡਾ ਆਸ਼ੀਰਵਾਦ ਹੈ ਤੇ ਹੁਣ ਪੰਜਾਬ ਜਿਹੜਾ ਹੈ, ਉਹ ਜਿਵੇਂ ਅਸੀਂ ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ ਕਿ ਅਸੀਂ ਤੁਹਾਨੂੰ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਤੇ ਅਸੀਂ ਤੀਜੇ ਸਾਲ 'ਚ ਸ਼ੁਰੂ ਕਰਤਾ। ਪਲੈਨਿੰਗ ਨੂੰ ਟਾਈਮ ਲੱਗ ਜਾਂਦਾ।